13 ਫਰਵਰੀ ਵਾਲੇ ਦਿਨ ਜਦੋਂ ਕਿਸਾਨਾਂ ਨੇ ਦਿੱਲੀ ਕੂਚ ਦਾ ਸੱਦਾ ਦਿੱਤਾ ਸੀਗਾ, ਤਾਂ ਉਸੇ ਦੌਰਾਨ ਹਰਿਆਣਾ ਦੀ ਜਿਹੜੀ ਸਰਕਾਰ ਹੈ, ਇਹ ਸ਼ੰਭੂ ਬੈਰੀਅਰ ਤੋਂ ਅੱਗੇ ਜਿਹੜਾ ਉਹ ਸੜਕਾਂ ਦੇ ਵਿੱਚ ਕਿੱਲ ਗੱਡ ਦਿੰਦੀ ਹੈ, ਸਰੀਏ ਗੱਡ ਦਿੰਦੀ ਹੈ ਤੇ ਵੱਡੇ ਵੱਡੇ ਜਿਹੜੇ ਬੈਰੀਗੇਟਰ, ਸੀਮਟ ਦੇ ਬਣੇ ਜਿਹੜੇ ਬੈਰੀਗੇਡ ਆ, ਉਹਨਾਂ ਨੂੰ ਲਾ ਦਿੰਦੇ ਆ। ਫੇਰ ਜਦੋਂ ਜਿਹੜੇ ਕਿਸਾਨ ਆ ਉਹ ਦਿੱਲੀ ਵੱਲ ਨੂੰ ਵਧਣਾ ਚਾਹੁੰਦੇ ਆ, ਕਿਉਂਕਿ ਰਸਤਾ ਉਹੀ ਆ, ਸੜਕ ਉਹੀ ਆ, ਜਦੋਂ ਇਹ ਵਧਣਾ ਚਾਹੁੰਦੇ ਆ ਤਾਂ ਉੱਥੇ ਫਿਰ ਇਹਨਾਂ ਦੀ ਝੜਪ ਹੋ ਜਾਂਦੀ ਆ। ਹਾਲਾਂਕਿ ਕਿਸਾਨ ਜਿਹੜੇ ਆ ਉਹ ਇਹ ਕਹਿੰਦੇ ਆ, ਕਿਸਾਨ ਆਗੂ, ਵੀ ਅਸੀਂ ਕਿਸੇ ਕਿਸਮ ਦਾ ਜਿਹੜਾ ਪੁਲਿਸ ਦੇ ਉੱਤੇ ਹੱਥ ਨਹੀਂ ਚੁੱਕਿਆ, ਪੁਲਿਸ ਨੇ ਸਗੋਂ ਸਾਡੇ ਨਾਲ ਜਿਹੜਾ ਉਹ ਬਦਸਲੂਕੀ ਕੀਤੀ, ਸਾਡੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਔਰ ਇਸ ਸਾਰੇ ਦੌਰਾਨ ਜਦੋਂ ਉੱਥੇ 8-10 ਦਿਨ ਇਹ ਸੰਘਰਸ਼ ਚੱਲਦਾ ਰਿਹਾ, ਤਾਂ ਇਸੇ ਦੌਰਾਨ Shubhkaran Singh, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਪਿੰਡ ਬੱਲੋਂ ਦਾ ਰਹਿਣ ਵਾਲਾ ਸੀ, ਉਹਦੀ ਗੋਲੀ ਲੱਗਣ ਨਾਲ ਮੌਤ ਹੋ ਜਾਂਦੀ ਹੈ। ਇਸ ਤੋਂ ਪਹਿਲਾਂ ਵੀ ਇੱਕ ਕਿਸਾਨ ਜਿਹੜੇ ਸੀਗੇ, ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀ ਤੇ ਖਬਰ ਅੱਜ 23 ਫਰਵਰੀ ਨੂੰ ਇਹ ਆ ਰਹੀ ਹੈ ਵੀ ਇੱਕ ਹੋਰ ਕਿਸਾਨ ਜਿਹੜਾ, ਉਹਨਾਂ ਦੀ ਵੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਆ। ਔਰ ਖਬਰ ਇਹ ਵੀ ਹੈ ਕਿ ਹਰਿਆਣਾ ਦੇ ਵੀ ਜਿਹੜੇ ਪੁਲਿਸ ਮੁਲਾਜ਼ਮ ਆ, ਉਹ ਵੀ ਜ਼ਖਮੀ ਹੋਏ ਆ, ਉਹਨਾਂ ਚੋਂ ਵੀ ਇੱਕ ਪੁਲਿਸ ਮੁਲਾਜ਼ਮ ਦੀ ਜਿਹੜੀ ਆ ਉਹ ਮੌਤ ਹੋਣ ਦੀ ਖਬਰ ਸਾਹਮਣੇ ਆਈ ਆ। ਪਰ ਖਬਰ ਤਾਂ ਇਹ ਆ ਵੀ ਹਰਿਆਣਾ ਸਰਕਾਰ ਕਹਿ ਰਹੀ ਆ ਵੀ ਇਹ ਜਿਹੜੇ ਕਿਸਾਨ ਆ, ਇਹਨਾਂ ਦੇ ਉੱਤੇ NSA ਲਗਾ ਦਿਓ, ਕਿਉਂਕਿ ਇਹਨਾਂ ਨੇ ਸਰਕਾਰੀ ਪ੍ਰਾਪਰਟੀ ਤੇ ਜਿਹੜੀ ਪ੍ਰਾਈਵੇਟ ਪ੍ਰਾਪਰਟੀ ਆ ਉਹਦਾ ਨੁਕਸਾਨ ਕੀਤਾ। ਹਾਲਾਂਕਿ ਜਦੋਂ ਕੱਲ ਦੇਰ ਰਾਤ ਇਹ ਪ੍ਰੈਸ ਰਿਲੀਜ਼ ਸਾਰਿਆਂ ਨੇ ਦੇਖਿਆ ਤਾਂ ਸਾਰੇ ਬੜੇ ਹੈਰਾਨ ਸੀਗੇ ਕਿ ਭਾਈ ਅਸੀਂ ਇਹੋ ਜਿਹਾ ਕਿਹੜਾ ਕੰਮ ਕਰ ਦਿੱਤਾ ਵੀ ਸਾਡੇ ਉੱਤੇ NSA ਯਾਨੀ ਕਿ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ ਜਾਵੇ ਤੇ ਫਿਰ ਕਾਰਵਾਈ ਕੀਤੀ ਜਾਵੇ। ਸਾਨੂੰ ਸਾਰਿਆਂ ਨੂੰ ਪਤਾ ਵੀ ਜੇ ਕਿਸੇ ਬੰਦੇ ਦੇ ਉੱਤੇ NSA ਲੱਗ ਜਾਵੇ ਤਾਂ ਘੱਟੋ ਘੱਟ 1 ਸਾਲ ਜਿਹੜੀ ਆ ਉਹਦੀ ਸੁਣਵਾਈ ਨਹੀਂ ਹੁੰਦੀ। ਫਿਰ ਇਹ ਕਹਿੰਦੇ ਆ ਵੀ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ, ਪ੍ਰਾਈਵੇਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ, ਉਹਦੀ ਜਿਹੜੀ ਭਰਪਾਈ ਆ ਉਹ ਕਿਸਾਨਾਂ ਦੀ ਜਿਹੜੀ ਜ਼ਮੀਨ ਆ ਉਹ ਕੁਰਕ ਕਰਕੇ ਲੈਣੀ ਆ। ਤੁਸੀਂ ਕਿਹੜੇ ਕਿਸਾਨ ਦੀ ਜ਼ਮੀਨ ਲੈਣੀ ਆ? ਉਹ ਜਿਹੜਾ ਸ਼ੁਭਕਰਨ ਮਰਿਆ, 1.75 ਕਿੱਲੇ ਦਾ ਤੇ ਉਹ ਮਾਲਕ ਸੀ ਵਿਚਾਰਾ, 18 ਲੱਖ ਰੁਪਈਆ ਉਹਦੇ ਤੇ ਕਰਜ਼ਾ। ਕੀ ਇਹੋ ਜਿਹਾ ਕਰ ਦਿੱਤਾ ਵੀ ਤੁਸੀਂ ਜਿਹੜੀ ਕਿਸਾਨਾਂ ਦੇ ਉੱਤੇ, ਜਿਹੜੇ ਜਿਨ੍ਹਾਂ ਕੋਲ ਜ਼ਮੀਨਾਂ ਹੀ ਬਹੁਤ ਥੋੜੀਆਂ ਨੇ, ਜਿਨ੍ਹਾਂ ਕੋਲ ਬਿਲਕੁਲ ਆਪਣੇ ਗੁਜ਼ਾਰੇ ਜੋਗੀਆਂ ਜ਼ਮੀਨਾਂ ਨੇ, ਉਹਨਾਂ ਦੀਆਂ ਜ਼ਮੀਨਾਂ ਕੁਰਕ ਕਰਕੇ ਤੇ ਇਹ ਜਿਹੜੀ ਸਰਕਾਰੀ ਪ੍ਰਾਪਰਟੀ ਜਿਹਨੂੰ ਨੁਕਸਾਨ ਤੁਸੀਂ ਆਪ ਪਹੁੰਚਾਇਆ, ਕਿੱਲ ਤੁਸੀਂ ਆਪ ਗੱਡੇ, ਸਰੀਏ ਤੁਸੀਂ ਆਪ ਗੱਡੇ, ਜਿਹਨੂੰ ਨੁਕਸਾਨ ਤੁਸੀਂ ਖੁਦ ਪਹੁੰਚਾਇਆ, ਆਪਣੀ ਤੁਸੀਂ ਜਿਹੜੀ ਰਣਨੀਤੀ ਦੇ ਤਹਿਤ ਨੁਕਸਾਨ ਪਹੁੰਚਾਇਆ ਨੈਸ਼ਨਲ ਹਾਈਵੇ ਨੂੰ, ਤੇ ਉਹਦੀ ਭਰਪਾਈ ਤੁਸੀਂ ਕਰਨੀ ਆ ਕਿਸਾਨਾਂ ਦੀਆਂ ਜ਼ਮੀਨਾਂ ਕੁਰਕ ਕਰਕੇ। ਹਾਲਾਂਕਿ ਹੁਣ ਖਬਰ ਜਿਹੜੀ ਇਹ ਆ ਰਹੀ ਹੈ ਕਿ ਹਰਿਆਣਾ ਵੱਲੋਂ ਇਹ ਜਿਹੜਾ ਫੈਸਲਾ ਸੀਗਾ NSA ਲਾਉਣ ਦਾ, ਇਹਨੂੰ ਵਾਪਸ ਜ਼ਰੂਰ ਲੈ ਲਿਆ ਗਿਆ। ਪਰ ਸਵਾਲ ਤਾਂ ਇਹ ਆ ਵੀ ਨੁਕਸਾਨ ਕੀਤਾ ਕਿਹਨੇ ਆ ਉੱਥੇ? ਉੱਥੇ ਜਿਹੜਾ ਜੋ ਕੁਝ ਹੋਇਆ ਉਹਦੇ ਲਈ ਜ਼ਿੰਮੇਵਾਰ ਕੌਣ ਆ? ਦਿੱਲੀ ਨੂੰ ਸੜਕ ਇਹੀ ਜਾਂਦੀ ਹੈ, ਜੇ ਕਿਸਾਨਾਂ ਨੇ ਦਿੱਲੀ ਜਾਣਾ ਤੇ ਇਸੇ ਰਸਤੇ ਥਾਣੀ ਜਾਣਾ, ਹੋਰ ਉਹਨਾਂ ਨੇ ਹਵਾਈ ਜਹਾਜ਼ਾਂ 'ਚ ਜਾਂ ਹੈਲੀਕਾਪਟਰਾਂ 'ਚ ਉੱਡ ਕੇ ਥੋੜੀ ਚਲੇ ਜਾਣਾ ਵਾ। ਉਹਨਾਂ ਨੇ ਤਾਂ ਦਿੱਲੀ ਜਾ ਕੇ ਕੇਵਲ ਕੇਂਦਰ ਸਰਕਾਰ ਅੱਗੇ ਇਹੋ ਮੰਗ ਰੱਖਣੀ ਆ ਵੀ MSP ਦੇ ਉੱਤੇ ਤੁਸੀਂ ਜਿਹੜਾ ਵਾ ਇੱਕ ਕਾਨੂੰਨ ਬਣਾ ਦਿਓ, ਕਿਉਂਕਿ ਇਹ ਜਿਹੜੀ ਫਸਲ ਆ ਜਿਹੜੀ ਪੈਦਾ ਹੋਣੀ, ਜਿਹਦਾ ਅਨਾਜ ਆ, ਉਹ ਸਾਰਿਆਂ ਨੇ ਖਾਣਾ, ਘੱਟੋ ਘੱਟ ਸਾਨੂੰ ਜਿਹੜਾ ਮੁੱਲ ਤਾਂ ਮਿਲੇ, ਮਿਨੀਮਮ ਸਪੋਰਟ ਪ੍ਰਾਈਸ ਤਾਂ ਬਣਾਓ ਵੀ ਤਾਂ ਜੋ ਅਸੀਂ ਜਿਹੜੀ ਅਸੀਂ ਫਸਲ ਪੈਦਾ ਕਰਦੇ ਹਾਂ, ਮਿਹਨਤ ਕਰਦੇ ਹਾਂ, ਉਹਦਾ ਕੁਝ ਜਿਹੜਾ ਇੰਨਾ ਕੁ ਹਿੱਸਾ ਪੈਸੇ ਦਾ ਸਾਨੂੰ ਮਿਲੇ ਵੀ ਸਾਡਾ ਢਿੱਡ ਭਰ ਸਕੇ ਤੇ ਸਾਨੂੰ ਜਿਹੜਾ ਠੰਡ ਠੰਡੌਲਾ ਹੋ ਜਾਵੇ, ਸਾਨੂੰ ਜਿਹੜਾ ਆਸਰਾ ਹੋ ਜਾਵੇ ਵੀ ਠੀਕ ਹੈ, ਜਿਹੜੀ ਅਸੀਂ ਮਿਹਨਤ ਕਰਦੇ ਪਏ ਆ ਉਹਦਾ ਸਾਨੂੰ ਮੁੱਲ ਮਿਲ ਗਿਆ। ਤੇ ਖਬਰ ਤੁਸੀਂ ਇਹ ਦਿੰਦੇ ਪਏ ਹੋ, ਪ੍ਰੈਸ ਰਿਲੀਜ਼ ਇਹ ਕਰਦੇ ਪਏ ਹੋ ਵੀ NSA ਲਾ ਕੇ ਕਾਰਵਾਈ ਕਰਾਂਗੇ ਤੇ ਜ਼ਮੀਨਾਂ ਕੁਰਕ ਕਰਾਂਗੇ ਤੇ ਭਰਪਾਈ ਅਸੀਂ ਕਰਾਂਗੇ ਜਿਹੜਾ ਪ੍ਰਾਪਰਟੀ ਦਾ ਨੁਕਸਾਨ ਹੋਇਆ। ਤਾਂ ਪਹਿਲਾਂ ਤਾਂ ਸਵਾਲ ਇਹੀ ਖੜਾ ਹੁੰਦਾ ਵੀ ਉਸ ਪ੍ਰਾਪਰਟੀ ਨੂੰ ਨੁਕਸਾਨਿਆ ਕਿਹਨੇ, ਸੜਕਾਂ ਦੇ ਵਿੱਚ ਕਿੱਲ ਕਿਹਨੇ ਗੱਡੇ, ਘੱਗਰ ਦਰਿਆ ਕਿਹਨੇ ਪੁੱਟਿਆ, ਲੋਕਾਂ ਨੂੰ ਆਵਾਜਾਰ ਕਿਹਨੇ ਕੀਤਾ, ਲੋਕਾਂ ਨੂੰ ਮਜਬੂਰ ਕਿਹਨੇ ਕੀਤਾ ਵੀ ਉਹ ਹਾਰ ਕੇ ਜਿਹੜਾ ਵਾ ਉਹ ਬੈਰੀਗੇਡ ਤੋੜਨ, ਉਹ ਪੋਕਲੇਨ ਮਸ਼ੀਨਾਂ ਲੈ ਕੇ ਪਹੁੰਚਣ, ਉਹ JCB ਮਸ਼ੀਨਾਂ ਲੈ ਕੇ ਪਹੁੰਚਣ ਤਾਂ ਜੋ ਬੈਰੀਗੇਡ ਪਰੇ ਕਰ ਦਈਏ ਤੇ ਅਸੀਂ ਜਿਹੜਾ ਦਿੱਲੀ ਚਲੇ ਜਾਈਏ। ਕੀ ਦੇਸ਼ ਦੀ ਰਾਜਧਾਨੀ ਦਿੱਲੀ, ਜਿਹੜੀ ਇਸ ਭਾਰਤ ਦੀ ਰਾਜਧਾਨੀ ਆ, ਜਿਹਦਾ ਸੂਬਾ ਪੰਜਾਬ ਆ, ਅਨਿੱਖੜਵਾਂ ਅੰਗ ਆ, ਔਰ ਤੁਸੀਂ ਬਾਰ-ਬਾਰ ਇਹ ਤਾਰੀਫ ਵੀ ਕਰਦੇ ਹੋ ਜਿਹੜੇ ਪੰਜਾਬੀ ਕਿਸਾਨ ਆ ਇਹ ਬੜੇ ਬਹਾਦਰ ਤੇ ਬੜੇ ਮਿਹਨਤੀ ਕਿਸਾਨ ਆ, ਉਹਨਾਂ ਨੂੰ ਤੁਸੀਂ ਰੋਕ ਰਹੇ ਹੋ ਕਿ ਤੁਸੀਂ ਦਿੱਲੀ ਨਾ ਜਾਓ। ਔਰ ਦੂਜੇ ਪਾਸੇ ਗੱਲਾਂ ਇਹ ਵੀ ਆ ਵੀ ਜਿਹੜੇ ਕਿਸਾਨ ਪ੍ਰਦਰਸ਼ਨ ਕਰ ਰਿਹਾ ਇਹਨਾਂ ਦੇ ਉੱਤੇ ਕਾਰਵਾਈ ਹੋਏਗੀ। ਹੁਣ ਸੜਕਾਂ ਜਾਮ ਤਾਂ ਚਾਰੇ ਪਾਸੇ ਕੀਤੀਆਂ ਜਾ ਰਹੀਆਂ ਨੇ। ਅੱਜ 23 ਫਰਵਰੀ ਦਾ ਦਿਨ ਹੈ ਤੇ ਕਾਲਾ ਦਿਵਸ ਮਨਾਉਣਾ, ਕਿਉਂਕਿ ਉਹ ਸ਼ੁਭਕਰਨ ਮੁੰਡਾ ਜਿਹਦੀ ਡੈਥ ਹੋ ਗਈ ਗੋਲੀ ਲੱਗਣ ਦੇ ਨਾਲ, ਜਿਹੜੀ ਮੈਡੀਕਲ ਰਿਪੋਰਟ ਵੀ ਸਾਹਮਣੇ ਆਈ ਆ ਵੀ ਇਹਦੇ ਹੈੱਡ ਇੰਜਰੀ, ਇਹਦੇ ਸਿਰ ਦੇ ਵਿੱਚ ਬੁਲਟ ਲੱਗਾ ਵਾ, ਗੋਲੀ ਲੱਗੀ ਆ, ਉਹਦੇ ਨਾਲ ਇਹ ਮਰਿਆ। ਤੇ ਉਹ ਗੋਲੀ ਕੌਣ ਚਲਾ ਗਿਆ? ਉਹ ਗੋਲੀ ਕੋਈ ਬਾਹਰੋਂ ਬੰਦਿਆਂ ਨੇ ਥੋੜ੍ਹੀ ਆ ਕੇ ਚਲਾ ਦਿੱਤੀ, ਜੋ ਕੁਝ ਉੱਥੇ ਹੋਇਆ ਉਸੇ ਦੌਰਾਨ ਗੋਲੀ ਲੱਗੀ ਨਾ ਉਹਦੇ। ਤਾਂ ਇਹ ਜਿਹੜੀ ਬੜੀ ਮੰਦਭਾਗੀ ਖਬਰ ਹੈ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗ ਰਿਹਾ ਵੀ NSA ਜਿਹੜੀ ਆ ਉਹ ਨਹੀਂ ਲਗਾਈ ਜਾਏਗੀ। ਆਪਣਾ ਟਵੀਟ ਜਿਹੜਾ ਅੰਬਾਲਾ ਪੁਲਿਸ ਨੇ ਰਿਲੀਜ਼ ਕੀਤਾ ਸੀਗਾ, ਹਰਿਆਣਾ ਸਰਕਾਰ ਨੇ ਜਿਹੜਾ ਰਿਲੀਜ਼ ਕੀਤਾ ਸੀ, ਉਹਨੂੰ ਵਾਪਸ ਲੈ ਲਿਆ। ਪਰ ਕਦੀ ਤੁਸੀਂ ਸੋਚਿਆ ਜਦੋਂ ਮੌਬ ਲਿੰਚਿੰਗ ਹੁੰਦੀ ਆ ਇਸ ਦੇਸ਼ ਦੇ ਵਿੱਚ 2, 4, 5 ਦਿਨ ਉਦੋਂ ਵੀ ਇਦਾਂ ਦਾ ਜਿਹੜਾ ਹੰਗਾਮਾ ਵੇਖਣ ਨੂੰ ਮਿਲਦਾ, ਸੜਕਾਂ ਦੇ ਉੱਤੇ ਦੁਕਾਨਾਂ ਤੋੜ ਦਿੱਤੀਆਂ ਜਾਂਦੀਆਂ, ਬੱਸ ਸਟੈਂਡ ਤੋੜ ਦਿੱਤੇ ਜਾਂਦੇ, ਅੱਗਾਂ ਲਾ ਦਿੱਤੀਆਂ ਜਾਂਦੀਆਂ। ਕੀ ਕਦੋਂ ਉਸ ਵੇਲੇ ਕਿਸੇ ਦੇ ਉੱਤੇ NSA ਲਾਈ ਗਈ? ਉਦੋਂ ਕਿਸੇ ਬੰਦੇ ਨੂੰ ਫੜ ਕੇ ਜੇਲ੍ਹ ਦੇ ਵਿੱਚ ਡੱਕਿਆ ਵੀ ਤੇਰੇ ਉੱਤੇ ਹੁਣ NSA ਲਾ ਦੇਣੀ ਆ, ਤੇਰੀ ਪ੍ਰਾਪਰਟੀ ਕੁਰਕ ਕਰ ਦੇਣੀ ਆ, ਤੇਰਾ ਜਿਹੜਾ ਘਰ, ਦੁਕਾਨ, ਜ਼ਮੀਨ ਜਾਇਦਾਦ ਜੋ ਵੀ ਤੇਰੇ ਕੋਲ ਹੈਗਾ ਉਹ ਕੁਰਕ ਕਰਕੇ ਇਹਦੀ ਭਰਪਾਈ ਕਰਨੀ ਆ। ਸੋ ਇਹ ਬੜੇ ਦੋਹਰੇ ਮਾਪਦੰਡ ਜਿਹੜੇ ਆ ਇਹ ਨਜ਼ਰ ਆ ਰਹੇ ਆ। ਤਾਂ ਕਿਸਾਨ ਜਿਹੜੇ ਆ ਉਹ ਤਾਂ ਕੇਵਲ ਇਹੀ ਮੰਗ ਕਰਦੇ ਆ ਵੀ ਭਾਈ ਸਾਨੂੰ ਦਿੱਲੀ ਜਾ ਲੈਣ ਦਿਓ। ਹੁਣ 14 ਮਾਰਚ ਵਾਲੇ ਦਿਨ ਵੀ ਦਿੱਲੀ ਜਾਣਾ, ਉੱਥੇ ਜਿਹੜਾ ਮਹਾਪੰਚਾਇਤ ਹੋਣੀ ਆ, ਕੀ ਉੱਥੇ ਜਦੋਂ ਲੱਖਾਂ ਕਿਸਾਨ ਇਕੱਠੇ ਹੋਏ ਹੋਣਗੇ, ਹਜ਼ਾਰਾਂ ਕਿਸਾਨ ਉੱਥੇ ਬੈਠੇ ਹੋਣਗੇ, ਸਾਰਿਆਂ ਦੇ ਉੱਤੇ NSA ਲਾ ਦਿਓਗੇ, ਸਾਰਿਆਂ ਨੂੰ ਤੁਸੀਂ ਫੜ ਕੇ ਜੇਲ੍ਹਾਂ ਦੇ ਵਿੱਚ ਦੇ ਦਿਓਗੇ ਤੇ ਇੱਕ ਇੱਕ ਸਾਲ ਉਹਨਾਂ ਦੇ ਉੱਤੇ ਜਿਹੜੀ ਹੈ ਉਹ ਕਾਰਵਾਈ ਨਹੀਂ ਹੋਏਗੀ। ਸੋ ਜਿੱਥੇ ਹੁਣ ਹਰਿਆਣਾ ਸਰਕਾਰ ਨੇ ਫਿਲਹਾਲ ਇਹ ਫੈਸਲਾ ਵਾਪਸ ਲੈ ਲਿਆ, ਪਰ ਜਦੋਂ ਇਹ ਫੈਸਲਾ ਲਿਆ ਗਿਆ ਹੋਊਗਾ ਕਿਸੇ ਅਫਸਰ ਨੇ ਆਪੇ ਤੇ ਨਹੀਂ ਲੈ ਲਿਆ ਹੋਊਗਾ, ਸਰਕਾਰ ਨੂੰ ਕੌਨਫੀਡੈਂਸ 'ਚ ਲਿਆ ਗਿਆ ਹੋਏਗਾ ਕਿ ਅਸੀਂ ਜਿਹੜਾ ਇਹ NSA ਇਹ ਕਾਨੂੰਨ ਆ ਇਹ ਲਾ ਦਿੰਦੇ ਆ ਕਿਸਾਨਾਂ ਦੇ ਉੱਤੇ। ਤੇ ਇੱਕ ਪਾਸੇ ਗੱਲਾਂ ਇਹ ਵੀ ਕਰਦੇ ਹੋ ਵੀ ਅਸੀਂ ਮਿਲ ਬੈਠ ਕੇ ਜਿਹੜਾ ਇਸ ਮਸਲੇ ਦਾ ਹੱਲ ਕਰਾਂਗੇ, ਇੱਕ ਪਾਸੇ ਮਸਲਾ ਹੱਲ ਕਰਨ ਦੀਆਂ ਗੱਲਾਂ, ਇੱਕ ਪਾਸੇ ਕਹਿੰਦੇ ਹੋ ਵੀ ਆਪਾਂ ਬਹਿ ਕੇ ਗੱਲ ਕਰਦੇ ਹਾਂ, ਆਪਾਂ ਇਕੱਠੇ ਹੁੰਨੇ ਆ, ਮਿਲ ਬੈਠ ਕੇ ਗੱਲ ਕਰਦੇ ਹਾਂ, ਤੇ ਦੂਜੇ ਪਾਸੇ NSA ਵਰਗੀਆਂ ਜਿਹੜੀਆਂ ਇਹ ਸਖਤ ਧਾਰਾਵਾਂ ਕਿਸਾਨਾਂ ਤੇ ਲਾ ਦੇਣੀਆਂ, ਇਹ ਭਲਾ ਕਿੱਥੋਂ ਤੱਕ ਜਾਇਜ਼ ਹੈ?
Subscribe to One India channel and never miss an update.